ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡੇ ਵਾਸਤੇ ਅੱਜ ਦੇ ਸੂਟਾਂ ਦੀ ਕਲੈਕਸ਼ਨ ਬਹੁਤ ਹੀ ਹੈਵੀ ਲੈ ਕੇ ਆਂਦੀ ਏ। ਇਹ ਹੋਏਗੀ ਪਿਓਰ ਕਰੇਪ ਟਿਸ਼ੂ ਦਾ ਫੈਬਰਿਕ ਹੋਏਗਾ। ਇਸ ਦੇ ਉੱਪਰ ਫੁੱਲ ਤਿੱਲਾ ਐਮਬ੍ਰੋਇਡਰੀ ਕੀਤੀ ਗਈ ਹੈ। ਬਹੁਤ ਹੀ ਪਿਆਰੇ ਸੂਟ ਰੈਡੀ ਕੀਤੇ ਗਏ ਨੇ। ਤੁਸੀਂ ਪਰ ਮੀਟਰ ਦੇ ਅਕੋਰਡਿੰਗ ਜਿੰਨਾ ਮਰਜ਼ੀ ਫੈਬਰਿਕ ਬਾਏ ਕਰ ਸਕਦੇ ਹੋ। ਅਗਲਾ ਫੈਬਰਿਕ ਹੋਏਗਾ, ਇਹ ਵੀ ਤੁਹਾਨੂੰ ਪਿਓਰ ਕਰੇਪ ਦੇ ਵਿੱਚ ਮਿਲੇਗਾ। ਇਸ ਦੇ ਉੱਪਰ ਹੈਵੀ ਕੱਟ ਦਾਣਾ ਐਮਬ੍ਰੋਇਡਰੀ ਕੀਤੀ ਗਈ ਹੈ। ਕਲਰ ਇਹਨਾਂ ਵਿੱਚ ਸਾਰੇ ਆਪਾਂ ਡਾਰਕ ਐਡ ਕੀਤੇ ਹੋਏ ਨੇ। ਪ੍ਰਾਈਸ ਉੱਪਰ ਮੈਂਸ਼ਨ ਕੀਤਾ ਗਿਆ। ਅਗਲਾ ਇਹ ਫੈਬਰਿਕ ਹੋਏਗਾ, ਇਹ ਵੀ ਤੁਹਾਨੂੰ ਪਿਓਰ ਕਰੇਪ ਦੇ ਵਿੱਚ ਮਿਲੇਗਾ। ਇਸ ਦੇ ਉੱਪਰ ਵੀ ਐਮਬ੍ਰੋਇਡਰੀ ਬਹੁਤ ਹੀ ਪਿਆਰੀ ਕੀਤੀ ਹੋਈ ਹੈ। ਅਗਰ ਤੁਸੀਂ ਕੋਈ ਵੀ ਸੂਟ ਇਹਨਾਂ ਦੇ ਵਿੱਚ ਆਪਣੇ ਲਈ ਬੁੱਕ ਕਰਵਾਉਣਾ ਚਾਹੁੰਦੇ ਹੋ, ਸੂਟ ਦਾ ਸਕਰੀਨਸ਼ਾਟ ਮੇਰੇ WhatsApp number ਤੇ ਭੇਜ ਕੇ ਸੂਟ ਬੁੱਕ ਕਰਵਾ ਸਕਦੇ ਹੋ। ਅਗਲਾ ਫੈਬਰਿਕ ਹੋਏਗਾ, ਟਿਸ਼ੂ ਵਿੱਚ ਹੋਏਗਾ। ਇਸ ਦੇ ਉੱਪਰ ਹੈਂਡ ਐਮਬ੍ਰੋਇਡਰੀ ਕੀਤੀ ਗਈ। ਜਿਹੜਾ ਦੁਪੱਟਾ ਹੋਏਗਾ, ਉਹ ਵੀ ਟਿਸ਼ੂ ਵਿੱਚ ਹੋਏਗਾ। ਦੁਪੱਟੇ ਦੇ ਵੀ ਹੈਂਡ ਐਮਬ੍ਰੋਇਡਰੀ ਕੀਤੀ ਗਈ। ਸ਼ਰਟ ਦਾ ਐਂਡ ਦੁਪੱਟੇ ਦਾ ਪ੍ਰਾਈਸ ਸੇਮ ਰਹੇਗਾ। ਅਗਲਾ ਜਿਹੜਾ ਇਹ ਫੈਬਰਿਕ ਹੋਏਗਾ, ਚਨੌਨ ਸ਼ਿਫੋਨ ਦੀ ਸ਼ਰਟ ਹੋਏਗੀ। ਉਸ ਦੇ ਉੱਪਰ ਐਮਬ੍ਰੋਇਡਰੀ ਕੀਤੀ ਗਈ ਹੈ। ਜਿਹੜੀ ਬਾਟਮ ਹੋਏਗੀ, ਉਹ ਨਾਲ ਪਲੇਨ ਹੋਏਗੀ ਕਰੇਪ ਦੀ। ਪ੍ਰਾਈਸ ਇਹਨਾਂ ਦਾ ਵੀ ਆਪਾਂ ਪਰ ਮੀਟਰ ਦੇ ਅਕੋਰਡਿੰਗ ਮੈਂਸ਼ਨ ਕੀਤਾ ਹੋਇਆ। ਸ਼ਰਟ ਦਾ ਵੀ ਮੈਂਸ਼ਨ ਕੀਤਾ, ਬਾਟਮ ਦਾ ਵੀ। ਅਗਲਾ ਜਿਹੜਾ ਹੋਏਗਾ ਸੂਟ, ਗਲਾਸ ਔਰਗੈਂਜ਼ਾ ਦੀ ਸ਼ਰਟ ਹੋਏਗੀ। ਐਮਬ੍ਰੋਇਡਰੀ ਕੀਤੀ ਗਈ ਹੈ, ਸੀਕੁਐਂਸ ਵਰਕ ਕੀਤਾ ਗਿਆ। ਜਿਹੜੀ ਬਾਟਮ ਹੋਏਗੀ, ਨਾਲ ਪਲੇਨ ਵਿਸਕੋਸ ਕਰੇਪ ਦੀ ਪਲੇਨ ਬਾਟਮ ਰਹੇਗੀ। ਅਗਲਾ ਫੈਬਰਿਕ ਹੋਏਗਾ, ਚਨੌਨ ਸ਼ਿਫੋਨ ਦਾ ਹੋਏਗਾ। ਸ਼ਰਟ ਐਂਡ ਬਾਟਮ ਚਨੌਨ ਸ਼ਿਫੋਨ ਦੀ ਹੋਏਗੀ। ਐਮਬ੍ਰੋਇਡਰੀ ਕੀਤੀ ਗਈ ਇਸ ਦੇ ਉੱਪਰ ਵੀ। ਪ੍ਰਾਈਸ ਮੈਂਸ਼ਨ ਕੀਤਾ ਹੋਇਆ। 2.5 ਮੀਟਰ ਦੀ ਕੱਟ ਰਹਿਣ ਵਾਲੀ ਹੈ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ। ਪੇਮੈਂਟ ਜਿਹੜੀ ਹੋਏਗੀ, ਉਹ ਤੁਹਾਨੂੰ ਪਹਿਲਾਂ ਹੀ ਕਰਨੀ ਪਏਗੀ। ਤੁਸੀਂ ਕੋਈ ਵੀ ਸੂਟ ਬੁੱਕ ਕਰਵਾ ਸਕਦੇ ਹੋ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗੇ, ਚੈਨਲ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ।